ਆ ਜੀ ਸਾਡੇ ਪਿੰਡ ਚੋਰ ਚੋਰ ਚੋਰੀ ਕਰਕੇ ਲੈ ਕੇ ਆਈਆਂ ਨੇ, ਆਹ ਦੇਖੋ।
ਆਹ ਪਲੇਟ ਝੋਨੇ ਸਿੱਟੀ ਇਹਨਾਂ ਨੇ ਬਾਹਰ ਵਾਲੀ ਆਏ।
ਆਹ ਉੱਥੇ ਸੈੱਲ ਲੱਗੇ ਬਾਹਰੋਂ ਚੱਕ ਲਿਆ ਜੀ, ਉੱਥੇ ਚੱਕ ਆਈਆਂ ਜੀ। ਉਹ ਦੇਖੋ ਪਈ ਪੰਡ, ਪੰਡ ਦੇ ਵਿੱਚ ਚੱਕ ਕੇ ਲੈ ਕੇ ਆਈਆਂ ਨੇ। ਆਲੇ ਦੁਆਲੇ ਇਹਨਾਂ ਨੇ ਲਾ ਲਿਆ ਬਾਲਣ, ਹੁਣ ਮੁੱਕਰਦੀਆਂ ਨੇ ਜੀ। ਲੈ ਦੱਸੋ, ਸ਼ਰੇਆਮ ਫੜ ਲਈਆਂ। ਜੋ ਸਾਡੇ ਬੰਦਿਆਂ ਨੇ ਦੇਖੀ ਗਏ ਬੰਦੇ ਨੇ, ਫਿਰ ਉਹਨੂੰ ਦੇਖ ਕੇ ਆਉਂਦੇ ਨੂੰ ਰਾਹ 'ਚ ਹਿੱਟਦੀਆਂ ਜੀ। ਹੁਣ ਇਹ ਮੁੱਕਰਦੀਆਂ ਨੇ। ਮੋਟਰਾਂ ਦੀਆਂ ਤਾਰਾਂ ਵੱਢ ਲੈਂਦੀਆਂ ਨੇ, ਕਦੇ ਕੁਛ ਚੱਕ ਲਿਆ ਜੀ। ਇਹ ਮੋਟਰ ਵੀ ਇਹਨਾਂ ਦਾ ਮੋਟਰਾਂ ਤੇ ਜਾਣ ਦਾ ਕੀ ਕੰਮ ਆ ਜੀ? ਮੋਟਰ ਤੇ ਜਾਂਦੀਆਂ ਨੇ, ਮੋਟਰ ਤੇ ਤਾਰਾਂ, ਕਦੇ ਤਾਰਾਂ ਵੱਢ ਲੈਂਦੀਆਂ, ਕਦੇ ਕੁਛ ਕੱਢ ਲੈਂਦੀਆਂ। ਆਹ ਦੇਖੋ ਜੀ, ਚਾਰ ਪੰਜ ਆ ਨੇ, ਨੌ ਜਾਣੀਆਂ ਨੇ ਜੀ ਟੋਟਲ।
ਨੌ ਜਾਣੀਆਂ ਨੇ।
ਚਾਰ ਪੰਜ ਆ ਨੇ ਜੀ। ਆਹ ਦੇਖੋ ਜੀ, ਇੱਕ ਟੋਟਲ ਘੱਟੋ ਘੱਟ ਟੋਟਲ ਇਹ ਨੌ ਜਾਣੀਆਂ ਨੇ ਜੀ। ਇਹ ਹੈ ਕਿੱਥੇ ਰੰਗੀ ਕਹਿੰਦੀ, ਕਿੱਥੇ ਦੀਆਂ ਨੇ? ਰਾਏਕੋਟ ਦੀਆਂ, ਰਾਏਕੋਟ ਦੀਆਂ ਨੇ ਜੀ ਇਹ।
ਉਹ ਛੋਟੀ ਕੱਢ ਦੇ ਪਰੇ।
ਛੁੱਟੀ ਹਟਦੇ ਆ, ਰਾਏਕੋਟ ਦੇ ਨੇ ਜੀ। ਸਾਡੇ ਪਿੰਡ ਦੇ ਬੰਦੇ ਸਾਰੇ ਖੜੇ ਆ ਇੱਥੇ ਤੇ ਸਰਪੰਚ ਸਾਹਿਬ ਵੀ ਖੜੇ ਆ। ਆ ਫੜ ਲਈ ਇਹਨਾਂ ਦੇ ਭਾਰੇ ਭਾਰੇ ਲੋਹਾ ਦੇ ਲੋ, ਚੱਕ ਲਈਆਂ ਸਾਰੀਆਂ ਹੀ ਨੇ ਰਾਏਕੋਟ ਦੀਆਂ ਜੀ।
ਨੌ ਜਾਣੀਆਂ ਨੇ।
ਨੌ ਜਾਣੀਆਂ ਨੇ ਜੀ ਟੋਟਲ ਇਹ।
ਮੈਂਬਰ ਸਾਹਿਬ, ਕੀ ਕਰਨਾ ਹੁਣ ਇਹਨਾਂ ਦਾ?
ਇਹਦਾ ਭਾਰਾ ਹੀ ਬਹੁਤ ਆ ਜੀ ਕੰਮ ਦਾ। ਚੱਕਿਆ ਚੱਕ ਕੇ ਕਿਵੇਂ ਲੈ ਗਈਆਂ? ਸਿਰ ਤੇ ਬਹੁਤ ਭਾਰਾ ਹੀ ਹੈ। ਆਹ ਫੋਟੋ ਬਣਾ ਲਈ ਵੀਡੀਓ ਆ। ਬੋਲਦੀਆਂ ਨਹੀਂ ਸਾਡੇ ਬੰਦੇ ਪਿੰਡ ਦੇ ਬੰਦਿਆਂ ਨੂੰ। ਆ ਨਜਾਇਜ਼ ਕਿਵੇਂ ਲੱਗਦਾ ਯਾਰ? ਆ ਨਜਾਇਜ਼ ਆ ਇਹ ਚੱਕ ਕੇ? ਲੈ ਨਾ ਨਾ, ਮੂੰਹ ਢੱਕ, ਹੁਣ ਮੂੰਹ ਢੱਕ ਲਓ ਤੁਸੀਂ ਕੰਮ ਹੀ ਆ। ਤੁਸੀਂ ਚੱਕ ਕੇ ਨਹੀਂ ਲੈ ਕੇ ਆਈਆਂ? ਆਏ ਪਿੰਡ ਦੇ ਨੇ ਫੜ ਲਈਆਂ ਜੀ, ਹੁਣ ਮੂੰਹ ਢੱਕਦੀਆਂ ਨੇ। ਆ ਦੇਖ ਲਓ, ਸਾਰੇ ਬੰਦੇ ਸਾਡੇ ਖੜੇ ਆ।
ਨਾਲ ਪਾ ਦੇ ਲੋਨੀ ਸਰਦਾਰ ਦਾ ਟਰਾਲੀ ਕਾਰਵਾਈ ਇਹ।
ਇਹਦੇ ਵੀ ਰੂਣਾ ਨੇ ਦੇਖ ਲਈ, ਫੜ ਲਈ ਆ।
ਕੰਮ ਆਈ ਗਿਆ।
ਨਾ ਸੈਲਰ ਵਾਲਾ ਬੰਦਾ ਹੈ ਇਹ ਸੈਲਰ ਵਾਲਾ? ਉਹ ਸਾਰੇ ਵਾ ਠੀਕ ਆ ਵਾ, ਕੋਈ ਐਂ ਦਿਖਾਣਾ ਉਹ ਸੈਲਰ ਵਾਲਾ ਬੰਦਾ ਜੀ।
ਇਹਦੇ ਸਿਰ ਤੇ ਧਰੀ ਹੋਈ ਸੀ।
ਇਹਦੇ ਇਹਦੇ ਸਿਰ ਦੇ ਉੱਤੇ ਧਰੀ ਹੋਈ ਸੀਗੀ ਜੀ, ਲੋਹਾ ਚੱਕ ਕੇ ਲੈ ਕੇ ਆਈਆਂ ਨੇ ਸੈਲਰ ਤੋਂ। ਵਾ ਪਾਣ ਕੀ ਵਾ ਚੜ ਜਾਣੀਆਂ ਆਹ, ਇਹ ਪੱਕੀ ਰਹਿਣਗੇ ਤਾਂ ਹੁਣ ਜ਼ਿੰਦਗੀ ਭਰ ਲਈ ਇਹਨਾਂ ਦੀ।
ਕਿਲੋ ਦੇ ਕਰੀਬ ਆ ਇੱਕ।
ਪੰਜਾਹ ਕਿਲੋ ਦਾ ਕਰੀਬ ਇੱਕ ਟੀਨ ਆ ਜੀ ਜਿਹੜਾ ਚੱਕ ਕੇ ਲੈ ਕੇ ਆਏ ਲੋਹੇ ਦੀਆਂ। ਰਾਏਕੋਟ ਦੀਆਂ ਕਹਿੰਦੇ ਆ ਜੀ।
ਲਿਆਂਦੇ ਵੀਰੇ ਵੱਢ ਕੇ ਇਹ।
ਤਾਰਾਂ ਤੂਰਾਂ ਵੀ ਲੈਂਦੀਆਂ ਨੇ ਚੱਕ ਕੇ ਮੋਟਰ ਤੋਂ, ਕਦੇ ਕੁਛ ਲੈ ਜਾਂਦੀਆਂ, ਕਦੇ ਕੁਛ ਲੈ ਜਾਂਦੀਆਂ ਨੇ।
ਸਾਡੀ ਮੋਟਰਾਂ ਤੇ ਇਹਨਾਂ ਨੇ।
ਆ ਮੋਟਰਾਂ ਤੋਂ ਹੀ ਜ਼ਿਆਦਾ ਤਿੰਨ ਦਿਨ ਤਿੰਨ ਗਰੀ ਤਾਰਾਂ ਲਾ ਕੇ ਲੈ ਗਈਆਂ ਜੀ ਇਹ।
ਤਿੰਨ ਗੇਰੀ ਤਾਰਾਂ
ਕੋਈ ਚੋਰੀ ਇਹ ਗੱਲ ਦੀ ਨਹੀਂ, ਹਰੇਕ ਚੀਜ਼ ਨੂੰ ਹੱਥ ਪਾਉਂਦੀਆਂ ਨੇ ਜੀ ਇਹ।
ਫਿਰ ਮੰਨਦੀਆਂ ਨੇ, ਉੱਥੋਂ ਸੁੱਟ ਕੇ ਧੱਕੇ ਨਾਲ ਇੱਧਰ ਇੱਥੇ ਘੇਰੀਆਂ ਆ ਕੇ।
ਅੱਛਾ, ਉਹ ਜਦੋਂ ਦੇਖ ਲਿਆ ਜੀ ਫਿਰ ਰਾਹ 'ਚ ਛੱਡਤਾ ਜੀ, ਕੋਈ ਉੱਥੇ ਬੰਦੇ ਆਉਂਦੇ ਆ ਦੇਖ ਕੇ।